ਆਪਣੀਆਂ ਪ੍ਰੋਬਲਮਾਂ ਲੈ ਕੇ ਆਉਂਦੇ ਸੀਗੇ ਤੇ ਅੱਜ ਉਸੇ ਤਰ੍ਹਾਂ ਹੀ ਲੋਕ ਸਾਡੇ ਕੋਲ ਆਏ ਆਪਣੀਆਂ ਪ੍ਰੋਬਲਮਾਂ ਲੈ ਕੇ। ਅੱਜ ਦੀ ਜਿਹੜੀ ਰਾਤ ਹੈ ਨਾ, ਅੱਜ ਜਿਹੜੀ ਪ੍ਰਾਰਥਨਾ ਹੈ, ਅੱਜ ਦੀ ਪ੍ਰਾਰਥਨਾ ਦੁਆਰਾ ਜਿੰਨੇ ਵੀ ਲੋਕ ਸਾਡੇ ਕੋਲ ਆਏ ਆ ਤੇ ਪਰਮੇਸ਼ਰ ਇਹਨਾਂ ਸਾਰਿਆਂ ਨੂੰ ਚੰਗਾ ਕਰੂਗਾ ਯਿਸੂ ਮਸੀਹ ਦੇ ਨਾਮ ਦੇ ਵਿੱਚ। ਔਰ ਜਿੰਨੇ ਵੀ ਤੁਸੀਂ ਦੇਖ ਰਹੇ ਹੋ ਇਸ ਵੀਡੀਓ ਨੂੰ, ਮੈਂ ਵਿਸ਼ਵਾਸ ਕਰਦਾ ਸਾਰੇ ਤੁਸੀਂ ਬਲੈਸ ਹੋ ਇਸ ਮੀਟਿੰਗ ਦੇ ਦੁਆਰਾ, ਇਸ ਵੀਡੀਓ ਦੁਆਰਾ। ਤੁਸੀਂ ਜਿੱਥੋਂ ਜਿੱਥੋਂ ਵੀ ਮੈਨੂੰ ਦੇਖ ਰਹੇ ਹੋ, ਪੰਜਾਬ ਤੋਂ, ਬਾਹਰਲਿਆਂ ਸਟੇਟਾਂ ਤੋਂ, ਇੰਡੀਆ ਤੋਂ, ਕਿਸੇ ਵੀ ਕੋਨੇ ਵਿੱਚੋਂ ਦੇਖ ਰਹੇ ਹੋ, ਅਗਰ ਤੁਸੀਂ ਵੀ ਆਪਣੇ ਘਰ ਦੇ ਵਿੱਚ ਕੋਈ ਪ੍ਰੋਬਲਮ ਹੈ, ਦੁਸ਼ਟ ਆਤਮਾ ਨਹੀਂ ਜਾ ਰਹੀ ਤੁਹਾਡੇ ਘਰ ਤੋਂ, ਬਿਮਾਰੀਆਂ ਨਹੀਂ ਜਾ ਰਹੀਆਂ, ਤਾਂ ਤੁਸੀਂ ਇਸ ਚਰਚ ਦੇ ਵਿੱਚ ਤੁਹਾਡਾ welcome ਕਰਦੇ ਹਾਂ। ਤੁਸੀਂ ਇਸ ਚਰਚ ਦੇ ਵਿੱਚ ਆਓ ਔਰ ਮੈਂ ਵਿਸ਼ਵਾਸ ਕਰਦਾ ਜਦੋਂ ਤੁਸੀਂ ਆਓਗੇ ਤੇ ਪਰਮੇਸ਼ਰ ਤੁਹਾਡੀ ਲਾਈਫ 'ਚ ਕੰਮ ਕਰਨਗੇ। ਔਰ ਨੀਚੇ ਨੰਬਰ ਆ ਰਿਹਾ ਪੱਟੀ ਦੇ ਉੱਪਰ, ਤੁਸੀਂ ਇਹਨਾਂ ਨੂੰ ਸੇਵ ਕਰ ਸਕਦੇ ਹੋ, 8729954425, 95013 04044, 70310 57777। ਤੁਸੀਂ ਇਹਨਾਂ ਨੰਬਰਾਂ ਦੇ ਉੱਪਰ ਸੰਪਰਕ ਕਰ ਸਕਦੇ ਹੋ। ਇਹ ਹਰ ਸ਼ਨੀਵਾਰ ਪ੍ਰਾਰਥਨਾ ਹੁੰਦੀ ਹੈ। ਪਹਿਲੀ ਵਾਰ ਆਉਣਾ ਚਾਹੁੰਦੇ ਜਿਹੜੇ ਨਹੀਂ ਚਰਚ ਗਏ ਅੱਜ ਤੱਕ, ਉਹਨਾਂ ਨੂੰ ਐਤਵਾਰ ਨੂੰ ਇਨਵਾਈਟ ਕਰਦੇ ਹਾਂ ਅਸੀਂ। ਜਿਹੜੇ ਪਹਿਲਾਂ ਮਸੀਹ ਨੇਗੇ, ਜੋ ਮਸੀਹ ਕ੍ਰਿਸਚਨ ਲੋਕ ਨੇਗੇ, ਤੇ ਉਹਨਾਂ ਨੂੰ ਅਸੀਂ welcome ਕਰਦੇ ਹਾਂ, ਜਦੋਂ ਮਰਜ਼ੀ ਆ ਸਕਦੇ ਆ। ਤੇ ਹਰ ਐਤਵਾਰ ਇਹ ਮੀਟਿੰਗ ਹੁੰਦੀ ਹੈ। ਇਸ ਮੀਟਿੰਗ ਦੇ ਦੁਆਰਾ ਪਰਮੇਸ਼ਰ ਆਪਕੋ ਬਲੈਸ ਕਰੇਗਾ। ਆਮੀਨ।
ਆਮੀਨ।
ਓਕੇ।
ਮੇਰਾ ਨਾਮ ਬਾਪਾ ਗੁਰਮੇਲ ਸਿੰਘ ਹੈ।
ਉੱਚਾ ਬੋਲੋ।
ਗੁਰਮੇਲ ਸਿੰਘ ਹੈ ਜੀ।
ਠੀਕ ਆ।
ਪਿੰਡ
ਤੁਹਾਨੂੰ ਕੀ ਪ੍ਰੋਬਲਮ ਆ, ਤੁਸੀਂ ਅੱਜ ਆਏ ਹੋ?
ਬਾਪਾ ਜੀ, ਮੈਨੂੰ ਨਾ ਪੇਟ ਤੋਂ ਹੋ ਜਾਂਦੀ ਥੋੜੀ ਜਿਹੀ, ਮਤਲਬ ਕਿ ਅਫਰੇਮਾ ਜਿਹਾ ਹੋ ਜਾਂਦਾ।
ਠੀਕ ਆ। ਤੁਹਾਨੂੰ ਇਕੱਲੇ ਨੂੰ ਪ੍ਰੋਬਲਮ ਹੈ?
ਇਹਨਾਂ ਨੂੰ ਵੀ ਹੈ ਜੀ।
ਨਾਲ ਤੁਹਾਡੀ ਵਾਈਫ ਨੂੰ ਵੀ ਹੈ?
ਹਾਂਜੀ।
ਦਿਓ ਮਾਈਕ।
ਜੈ ਮਸੀਹ ਪਾਪਾ ਜੀ।
ਜੈ ਮਸੀਹ ਕੀ। ਤੁਹਾਨੂੰ ਕੀ ਪ੍ਰੋਬਲਮ ਹੈ ਹੁਣ ਇਸ ਟਾਈਮ ਦੇ ਵਿੱਚ?
ਮੈਨੂੰ ਪਾਪਾ ਜੀ ਉਹ ਆਈ ਬੱਚੇਦਾਨੀ ਚ ਵੀ ਰਸੌਲੀ ਆਈ ਹੈ।
ਬੱਚੇਦਾਨੀ ਦੇ ਵਿੱਚ ਕੀ ਕਹਿੰਦੇ ਆ?
ਰਸੌਲੀ ਕਹਿੰਦੇ।
ਡਾਕਟਰ ਨੂੰ ਦਿਖਾਇਆ?
ਹਾਂਜੀ।
ਅਲਟਰਾਸਾਊਂਡ ਕਰਵਾਈ ਸੀ?
ਹਾਂਜੀ।
ਜਦੋਂ ਤੁਸੀਂ ਅੱਜ ਆਏ ਹੋ, ਕੀ ਪ੍ਰੋਬਲਮ ਹੈ ਇਸ ਟਾਈਮ, ਕੀ ਮਹਿਸੂਸ ਹੋ ਰਿਹਾ ਤੁਹਾਨੂੰ ਅੱਜ?
ਅੱਜ ਜੀ ਮੇਰੇ ਬਾਥਰੂਮ ਵਾਲੇ ਥਾਂ 'ਤੇ ਪਾਪਾ ਜੀ ਦਰਦ ਹੁੰਦਾ ਜੀ।
ਦਰਦ ਹੁੰਦਾਗਾ?
ਹਾਂ ਜੀ, ਨਾਲੇ ਪੇਟ ਕਾਇੜਾ ਗਾ।
ਕਿੰਨਾ ਕੁ ਦਰਦ ਹੁੰਦਾਗਾ?
ਹੁਣ ਡੰਗ ਵੱਜਦਾ ਪਾਪਾ ਜੀ।
ਠੀਕ ਹੈ। ਜਦੋਂ ਇਹ ਆਏ ਸੀ ਉਦੋਂ ਹੈਗਾ ਸੀਗਾ?
ਹਾਂਜੀ, ਹੈਗਾ ਸੀ।
ਹੁਣ ਚੈੱਕ ਕਰੋਗੇ ਤੁਸੀਂ?
ਹਾਂਜੀ, ਚੈੱਕ ਕਰ।
ਹੁਣ ਦਰਦ ਹੈਗਾ?
ਹੁਣ ਘੱਟ ਆ ਪਾਪਾ ਜੀ ਹੁਣ।
ਘਟ ਗਿਆ ਪਹਿਲਾਂ ਨਾਲੋਂ?
ਹਾਂਜੀ।
ਠੀਕ ਆ, ਓਕੇ। ਤੁਹਾਡੇ?
ਬਹੁਤ ਜ਼ਿਆਦਾ ਬੁਰਾ ਹਾਲ ਹੋ ਰਿਹਾ ਪਾਪਾ।
ਕੀ ਕੀ ਬੁਰਾ ਹਾਲ ਆ?
ਮੈਂ ਆਪ ਬਿਮਾਰ ਰਹਿੰਦੀ ਆ, ਜਵਾਕਾਂ ਦਾ ਉਦੋਂ ਮੂੰਹ ਕਿਸੇ ਦਾ ਕਿਸੇ ਪਾਸੇ ਆ, ਕਿਸੇ ਦਾ ਕਿਸੇ ਪਾਸੇ।
ਠੀਕ ਹੈ।
ਹਾਂ, ਆਪ ਉਹ।
ਸਾਰਾ ਪਰਿਵਾਰ ਨੂੰ ਪ੍ਰੋਬਲਮ ਹੈ?
ਹਾਂ, ਸਾਰੇ ਨੂੰ।
ਕੀ?
ਅੱਜ ਵੀ ਮਸਾਂ ਲਿਆਂਦਾ ਗਾ ਆਪ ਕਲੇਸ਼।
ਇਹਨਾਂ ਦੇ ਡੈਡੀ ਨੂੰ ਪ੍ਰੋਬਲਮ ਆ?
ਹਾਂ।
ਕੀ ਪ੍ਰੋਬਲਮ ਉਹਨਾਂ ਨੂੰ?
ਦਾਰੂ ਪੀਂਦੇ।
ਦਾਰੂ ਪੀਂਦੇ ਆ?
ਹਾਂ।
ਚਲੋ ਕੋਈ ਗੱਲ ਨਹੀਂ। ਕਿੱਥੋਂ ਆਏ ਤੁਸੀਂ?
ਲੇਲ ਖੁਰਦ ਤੋਂ ਆਏ ਜੀ।
ਲੇਲ ਖੁਰਦ ਤੋਂ?
ਹਾਂਜੀ।
ਕੀ ਪ੍ਰੋਬਲਮ ਲੈ ਕੇ ਆਏ ਹੋ?
ਇਹ ਘਰੋਂ ਚਲੇ ਜਾਂਦੇ ਨੇ ਜੀ, ਕਹਿੰਦੇ ਆ ਖੁੱਲੇ ਪਾਣੀ ਚ ਨਹਾਉਣਾ।
ਖੁੱਲ੍ਹ ਕੇ ਦੱਸੋ ਕੀ ਪ੍ਰੋਬਲਮ?
ਖੁੱਲੇ ਪਾਣੀ ਚ ਨਹਾਉਣਾ ਜੀ, ਘਰੋਂ ਚਲੇ ਜਾਂਦੇ ਨੇ।
ਭੱਜਦਾ ਘਰੋਂ?
ਹਾਂਜੀ, ਨਹਿਰ ਤੋਂ ਵੀ ਹਾਂਜੀ।
ਘਬਰਾਹਟ ਕਰਦਾ? ਠੀਕ ਹੈ। ਕੀ ਹੁੰਦਾਗਾ ਤੁਹਾਨੂੰ?
ਜੈ ਮਸੀਹ।
ਹਾਂ, ਜੈ ਮਸੀਹ। ਕੀ ਹੁੰਦਾਗਾ?
ਘਬਰਾਹਟ ਬਹੁਤ ਜ਼ਿਆਦਾ ਹੁੰਦੀ।
ਕਦੋਂ ਹੋਣ ਲੱਗਿਆ?
ਮੇਰਾ ਦਾਰੂ ਪੀਣ ਨੂੰ ਬਹੁਤ ਜੀ ਕਰਦਾ ਜੀ ਇੱਕ।
ਸ਼ਰਾਬ ਪੀਣ ਨੂੰ ਜੀ ਕਰਦਾ?
ਹਾਂ ਜੀ, ਹਾਂ।
ਪੀ ਲਈ ਸ਼ਰਾਬ ਉਦੋਂ ਬਾਅਦ?
ਹਾਂ ਜੀ, ਪੀ ਲਈ।
ਪੀ ਲਈ। ਤੁਹਾਡਾ ਬਪਤਿਸਮਾ ਹੋਇਆ ਸੀ ਨਾ?
ਹਾਂ ਜੀ।
ਚਲੋ, ਅੱਜ ਮਾਫੀ ਮੰਗਦੇ ਹੋ ਪਰਮੇਸ਼ਰ ਤੋਂ?
ਹਾਂ ਜੀ।
ਠੀਕ ਹੈ, ਠੀਕ ਹੈ। ਇਹ ਸ਼ਨੀਵਾਰ ਆਏ ਸੀ?
ਹਾਂਜੀ।
ਉਦੋਂ ਜਦੋਂ ਪਿਛਲੇ ਸ਼ਨੀਵਾਰ ਤੁਸੀਂ ਆਏ ਸੀ, ਕਿੰਨੀਆਂ ਕੁ ਪ੍ਰੋਬਲਮਾਂ ਲੈ ਕੇ ਆਏ ਸੀ?
ਬਹੁਤ ਜ਼ਿਆਦਾ ਪ੍ਰੋਬਲਮ ਸੀ।
ਉਦੋਂ ਬਾਅਦ ਕੀ ਫਰਕ ਪਿਆ ਤੁਹਾਡੇ ਘਰ ਦੇ?
ਉਦੋਂ ਬਾਅਦ ਚ ਜਿਵੇਂ ਸਾਰੇ ਬਿਮਾਰ ਰਹਿੰਦੇ ਸੀ, ਸਾਰੇ ਠੀਕ ਨੇ ਜੀ ਇਹ ਤੋਂ ਬਾਅਦ। ਤੇ ਆਪਣਾ ਮੇਨ ਮਸਲਾ ਮੰਡੀ ਦਾ ਸੀਗਾ ਜੀ, ਅੱਜ ਫੋਨ ਵੀ ਆਇਆ ਸੀਗਾ ਜੀ ਮੈਨੂੰ।
ਮੰਡੀ ਦੇ ਵਿੱਚੋਂ?
ਹਾਂਜੀ।
ਪਹਿਲਾਂ ਕੰਮ ਖੜਾ ਸੀ ਤੁਹਾਡਾ?
ਸਾਰਾ ਕੰਮ ਬੰਦ ਸੀਗਾ ਜੀ।
ਹੁਣ ਉਦੋਂ ਬਾਅਦ ਕਿੰਨਾ ਖੁੱਲ ਚੁੱਕਿਆ ਜਾਂ ਖੁੱਲਿਆ ਨਾ ਹਜੇ?
ਹਜੇ ਮੈਂ ਉਹਨਾਂ ਨਾਲ ਗੱਲ ਕਰਨੀ ਜੀ, ਉਹ ਕਹਿੰਦੀ ਵੀ ਅਸੀਂ ਗੱਲ ਕਰਾਂਗੇ ਹਜੇ।
ਜਾਣੀ ਫੋਨ ਆ ਗਿਆ ਉਹਨਾਂ ਦਾ?
ਹਾਂ, ਫੋਨ ਆਉਣੇ ਸ਼ੁਰੂ ਹੋ ਗਏ ਜੀ।
ਪਹਿਲਾਂ ਫੋਨ ਨਹੀਂ ਆਉਂਦੇ ਸੀ?
ਨਾ ਜੀ।
ਘਰੇ ਪ੍ਰੋਬਲਮ ਰਹਿੰਦੀ ਸੀ?
ਹਾਂ, ਬਹੁਤ ਜ਼ਿਆਦਾ।
ਢਿੱਲ ਮੱਠ ਰਹਿੰਦੀ ਸੀ?
ਹਾਂਜੀ।
ਉਹ ਸਾਰੇ ਠੀਕ ਹੋ?
ਹਾਂਜੀ।
ਅੱਜ ਕੰਮ ਵੀ ਖੁੱਲੂਗਾ ਯਿਸੂ ਮਸੀਹ ਦੇ ਨਾਮ ਵਿੱਚ।
ਆਮੀਨ।
ਠੀਕ ਹੈ। ਇਹ ਪਿਛਲੇ ਸ਼ਨੀਵਾਰ ਆਏ ਸੀ, ਇਹਨਾਂ ਦਾ ਮੈਂ ਵੀਡੀਓ ਤਾਂ ਨਹੀਂ ਦਿਖਾਇਆ, ਇਹਨਾਂ ਨੂੰ ਪ੍ਰੋਪਰ ਠੀਕ ਹੋਣ ਦੇ ਇਹਨਾਂ ਨੂੰ। ਇਹ ਸਾਰੇ ਹੀ ਖੇਡੇ ਸੀਗੇ, ਇਹਨਾਂ ਦੇ ਸਿਸਟਰ ਖੇਡੇ ਸੀਗੇ, ਉਹ ਖੇਡੇ ਸੀਗੇ, ਬੁਰਾ ਹਾਲ ਸੀ ਇਹਨਾਂ ਦਾ। ਇਹਦੀ ਵੀਡੀਓ
ਨਾ ਇਹ ਨਾ ਦਾਦਾ।
ਅੱਜ ਵੀ ਰੋਕ
ਅੱਜ ਵੀ ਰੋਕਦੇ ਸੀ, ਧੱਕੇ ਨਾਲ ਆਈਏ, ਧੱਕੇ ਨਾਲ ਲਿਆਈਏ, ਧੱਕੇ ਨਾਲ ਬਸ ਨਾ ਤਾਂ ਹੋਇਆ ਹੋਇਆ।
ਰੋਕਦੀ ਸੀ ਅੱਜ ਵੀ?
ਰੋਕਦੀ ਸੀ, ਇਹ ਕਹਿੰਦਾ ਮੈਂ ਜਾਊਂਗਾ। ਰੋਕਦੀ ਸੀ ਅੱਜ ਵੀ।
ਕੀ ਕਹਿੰਦੀ ਸੀ? ਕੀ ਕਹਿੰਦੀ ਸੀ?
ਕਹਿੰਦੀ ਸੀ ਜਾਈ ਨਾ, ਇਹ ਕਹਿੰਦਾ ਮੈਂ ਜਾਊਂਗਾ।
ਕਿੱਥੇ ਨਾ ਜਾਈ ਕਹਿੰਦੀ ਸੀ?
ਹਾਂ ਹਾਂ, ਮੈਂ ਇਹਦੇ ਘਰ ਵਾਲਾ ਕਲੇਸ਼ ਕਰਕੇ ਪੂਰਾ ਆਇਆ। ਤੜਕੇ ਦੀ ਲੱਗ ਰਹੀ ਸੀ, ਰੱਬ ਮੂਹਰੇ ਦੁਆਵਾਂ ਕਰਨਾ। ਇਹਦਾ ਰੱਬ ਦਾ ਵਿਸ਼ਵਾਸ ਹੈ, ਸਾਰੇ ਟੱਬਰ ਨੂੰ ਕਰ ਲਿਆ ਇਕੱਠਾ।
ਕੌਣ ਲੱਗ ਰਹੀ ਸੀ? ਇਹ ਨੇ
ਇਹਦਾ ਰੱਬ ਤੇ ਵਿਸ਼ਵਾਸ ਹੈਗਾ, ਇਹਨਾਂ ਰੱਬ ਤੇ ਭਰੋਸਾ ਰੱਖਿਆ ਹੋਇਆ, ਕਰ ਲਿਆ ਸਾਰਾ ਚਰਚ ਚ ਇਕੱਠਾ।
ਅੱਛਾ, ਇਹ ਪ੍ਰਾਰਥਨਾ
ਆ ਖੰਡਿਆ ਤਾਂ ਸੀ ਵੇਲਾ ਵਾਂਗੂ, ਖੰਡਿਆ ਤਾਂ ਸੀ ਮੈਂ ਵੇਲਾ ਵਾਂਗੂ।
ਤੂੰ ਕਿਹਦੇ ਵਿੱਚ ਕੰਮ ਕਰਦਾ ਹੈ ਦੱਸ?
ਹਾਂ।
ਕਿਹਦੇ ਵਿੱਚ ਕੰਮ ਕਰਦਾ ਇਹਨਾਂ ਦੇ?
ਹਾਂ,
ਉਹ ਦੁਸ਼ਟ ਆਤਮਾ ਉਹਦੇ ਵਿੱਚ ਕੰਮ ਕਰਕੇ ਰੋਕਦੀ ਆ। ਹਾਂ, ਇਹਦੀ ਵੱਡੀ ਨੂੰਹ ਦੇ ਵਿੱਚ ਰਹਿਣੀ ਆ?
ਨਾ ਇਹਦੀ ਨੂੰਹ ਚ ਰਹਿੰਦੀ ਨਾ ਉਹਦੇ ਸਹੁਰੇ ਚ ਰਹਿੰਦੀ ਆ, ਦੋਨਾਂ ਚ।
ਦੋਨਾਂ 'ਚ ਹੀ ਰਹਿਣਾ ਹੈ। ਉਹਦੇ ਵਿੱਚ ਕਿੰਨੇ ਟਾਈਮ ਤੋਂ ਰਹਿਣੀ ਆ?
ਹਾਂ ਹਾਂ, ਪੁੱਛ ਲਓ ਉਹਨੂੰ ਕਿੱਦਾਂ ਦਾ ਲੱਗਿਆ ਦਾਰੂ ਪੀਣਾ, ਪੁੱਛੋ।
ਉਹਦੇ ਵਿੱਚ ਕਿੰਨੇ ਟਾਈਮ ਤੋਂ ਆ? ਹਾਂ, ਚੱਲ ਤੂੰ ਦੱਸ ਫਿਰ, ਕਿੰਨੇ ਟਾਈਮ ਤੋਂ ਉਹਦੇ ਵਿੱਚ ਤੂੰ ਰਹਿ ਰਿਹਾ, ਉਹਦੇ ਘਰ 'ਚ ਕੀ ਕੰਮ ਕਰ ਰਿਹਾ?
ਅੱਜ ਇਹ ਰੱਬ ਮੂਹਰੇ ਦੁਆ ਕਰਦੀ ਸੀ, ਕਹਿੰਦੀ ਪ੍ਰਭੂ ਮੇਰਾ ਸਿਰ ਨਾ ਹੱਲੇ ਪਰ ਉਸੇ ਦਾ ਹੱਲੇ।
ਅੱਛਾ।
ਹਾਂ, ਵੀ ਜਿਹੜਾ ਦਾਰੂ ਪੀਂਦਾ ਗਾ।
ਅੱਛਾ।
ਰੱਬ ਮੂਹਰੇ ਦੁਆ ਕਰਕੇ ਆਈ ਸੀ।
ਹੂੰ।
ਵੀ ਮੈਨੂੰ ਤਾਂ ਬਹੁਤ ਚਿਰ ਹੋ ਗਿਆ ਹਾੜੇ ਕਰਦੀ ਸੀ ਉਹਨਾਂ ਦੇ, ਪਰ ਇਹ ਮੰਨਦੇ ਨਹੀਂ ਹੈਗੇ।
ਹੂੰ।
ਇਹ ਕਹਿੰਦੇ ਨੇ ਢੰਗ ਕਰਦੀ ਆ ਕਿ ਜੁੰਡੇ ਖੋਲ ਲੈਂਦੀ ਆ।
ਅੱਛਾ, ਇਹ ਕਹਿੰਦੇ ਤੰਗ ਕਰਦੀ ਆ।
ਹਾਂ, ਤੰਗ ਕਰਦੀ ਆ ਕਹਿੰਦੇ।
ਸਾਰੇ ਪਰਿਵਾਰ ਨੂੰ ਉਠਾਉਣਾ ਚਾਹੁੰਦਾ ਹੈ? ਸਾਰੇ ਪਰਿਵਾਰ ਨੂੰ ਉਠਾਉਣਾ ਚਾਹੁੰਦਾ ਤੂੰ?
ਇਹਨਾਂ ਦੇ ਜਵਾਕਾਂ ਨੂੰ ਪੁੱਛ ਲੈ, ਤਿੰਨ ਛਿੱਟੇ ਖੂਨ ਦੇ ਵੀ ਆਏ ਨੇ ਇਹਨਾਂ ਦੇ।
ਹੈ? ਛਿੱਟੇ ਖੂਨ ਦੇ ਵੀ ਆਇਆ? ਕਿੱਥੋਂ ਆਇਆ ਹੈ?
ਖੂਨ ਵੀ ਆਇਆ।
ਕਿੱਥੋਂ ਆਇਆ?
ਉਹਦੇ ਨਾਲ ਖੱਖੜੀ ਕਰੇਲੇ ਹੋ ਰਹੇ ਨੇ। ਛੋਟਾ ਮੁੰਡਾ ਸਾਹ ਚ ਸਾਹ ਲੈਂਦਾ ਸੀ, ਹੁਣ ਇਹਨੂੰ ਬਣਾਉਂਦਾ ਵੀ ਨਹੀਂ। ਇਹ ਰੋ ਰੋ ਸਾਰਾ ਦਿਨ ਰੋ ਰੋ ਕਰ ਦਿੰਦੀ ਸੀ।
ਹੁਣ ਕਿੰਨੇ ਜਣੇ ਤੁਸੀਂ ਇਹਦੇ ਘਰ 'ਚ?
ਹਾਏ, ਰੋ ਰੋ ਕਰ ਦਿੰਦੀ ਆ, ਕਹਿ ਦਿੰਦੀ ਆ ਮੇਰੇ ਸਾਹ ਚ ਸਾਹ ਲੈਂਦਾ ਸੀ, ਹੁਣ ਮੈਨੂੰ ਬਣਾਉਣਾ ਵੀ ਹਟ ਗਿਆ।
ਕਿੰਨੇ ਜਣੇ ਹੋ? ਕਿੰਨੇ ਜਣੇ ਹੋ ਸਾਰੇ ਚਾਹ ਦੱਸੋ?
ਹਾਏ।
ਕਿੰਨੇ ਜਣੇ ਘਰ 'ਚ? ਕਿੰਨੇ ਜਣੇ ਹੋ? ਕੈ ਜਣੇ ਹੋ ਘਰ 'ਚ? 15 ਜਣੇ ਹੋ ਤੁਸੀਂ, ਹੈ? 15 ਜਣੇ ਹੋ ਤੁਸੀਂ। ਕਿੰਨਾ ਟਾਈਮ ਹੋ ਗਿਆ ਇਹਨੂੰ? ਕਿੰਨਾ ਟਾਈਮ ਹੋ ਗਿਆ? ਕਿੰਨਾ ਟਾਈਮ ਹੋ ਗਿਆ?
ਹੁਣ ਤਾਂ 1.5 ਸਾਲ ਹੋ ਗਿਆ।
ਬਸ ਹੈ 1.5 ਸਾਲ ਹੋ ਗਿਆ।
ਜਿੱਦਾਂ ਦੀ ਦਾਰੂ ਪੀਣ ਲੱਗਿਆ, ਉਦੋਂ ਦਾ ਹੌਲੀ ਹੌਲੀ ਬਰਬਾਦ ਕਰਤਾ।
ਤੂੰ ਮੇਰੇ ਨਾਲ ਗੱਲ ਕਰ, ਜਿਹੜੀ ਗੱਲ ਮੈਂ ਕਹਿੰਦਾ ਤੂੰ ਉਹ ਗੱਲ ਕਰ। ਅੱਜ ਤੋਂ ਬਾਅਦ ਜਿੱਦਾਂ ਮੈਂ ਤੈਨੂੰ ਕਹੂੰਗਾ ਤੂੰ ਉਵੇਂ ਕਰੇਗਾ ਤੂੰ। ਇੱਧਰ ਮੇਰੀ ਗੱਲ ਸੁਣ, ਇੱਧਰ ਝਾਕ ਮੇਰੇ ਕਣੀ। ਐਂ ਦੱਸ ਵੀ ਕਿੰਨੇ ਜਣੇ ਹੋ ਸਾਰੇ? ਕਿੰਨੇ ਜਣੇ ਹੋ? ਕਿੰਨੇ ਜਣੇ ਹੋ ਸਾਰੇ? ਕਿੰਨੇ ਜਣੇ ਹੋ? ਬੋਲ ਕੇ ਦੱਸ ਕਿੰਨੇ ਜਣੇ ਹੋ ਸਾਰੇ? ਕਿੰਨੇ ਜਣੇ ਹੋ? ਹਾਂ, ਹੁਣ ਦੁਬਾਰਾ ਫਿਰ ਬਾਰ-ਬਾਰ ਆਓਗੇ? ਇਧਰ ਧਿਆਨ ਦੇ ਮੇਰੇ ਕਣੀ। ਦੁਬਾਰਾ ਵਾਪਸ ਆਓਗੇ?
ਨਾ।
ਇਹ ਸਾਰੇ ਪਰਿਵਾਰ ਦੇ ਲਈ ਮੈਂ ਪ੍ਰਾਰਥਨਾ ਕਰਕੇ ਤੋਰ ਦਾਂਗਾ। ਅੱਜ ਤੋਂ ਬਾਅਦ ਤੂੰ ਕਿਸੇ ਵਿੱਚ ਐਂਟਰੀ ਨਹੀਂ ਕਰ ਪਾਏਗਾ। ਜੇ ਤੂੰ ਨੂੰਹ 'ਚ ਰਹਿਣਾ ਨਾ, ਨੂੰਹ 'ਚ ਹੀ ਬਣ ਕੇ ਰਹੇ। ਇਹਨਾਂ ਦੇ ਕਿਸੇ ਮੈਂਬਰ ਦੇ ਵਿੱਚ।
ਮੈਂ ਵੀ ਮਾਸੀ ਦਾ ਮੁੰਡਾ ਇੱਕ ਤਾਂ।
ਹਾਂ, ਇਹਦੀ ਮਾਸੀ ਦੀ, ਕਿਹਦੀ ਮਾਸੀ ਦਾ?
ਉਹਦੀ ਦਾ।
ਉਹ ਦੱਸ ਤੂੰ ਕਿੰਨੇ ਜਣੇ ਆ, ਦੱਸ ਸਾਰੇ।
ਸਾਰੇ ਪੂਰੇ 15 ਜਣੇ ਆ।
ਹਾਂ,
ਪੂਰੇ 15 ਗਏ।
ਤੁਸੀਂ ਪੂਰੇ 15 ਜਣੇ ਹੋ। ਮੈਂ ਆਤਮਾ 'ਚ ਦੇਖ ਰਿਹਾ।
ਪੂਰੇ 15।
ਜਿਵੇਂ ਕੱਲੇ ਕੱਲੇ ਨੂੰ ਬੁਲਾਵਾਂ ਕਿ ਕੱਲੇ ਸਾਰੀ ਵਗ ਜਾਓਗੇ ਕੱਲੇ ਕੱਲੇ? ਸੁਣੇ ਰੁਕਾਵਟ ਪਾਉਣਾ ਸਾਰਿਆਂ ਨੂੰ।
ਆਤਮਾ, ਚਲੋ ਇਸ ਸਰੀਰ ਦੇ ਵਿੱਚੋਂ ਉਖੜੋ, ਚਲੋ ਸਰੀਰ ਦੇ ਵਿੱਚੋਂ ਉਖੜੋ।
ਅੱਜ ਤੋਂ ਬਾਅਦ ਪਾਏਗਾ?
ਚਲੋ ਅੱਜ ਤੁਹਾਨੂੰ ਉਖੜਨਾ ਪਊਗਾ ਯੀਸ਼ੂ ਦੇ ਨਾਮ ਸੇ, ਕਿਉਂਕਿ ਇਹਨਾਂ ਨੂੰ ਖੁਦਾ ਨੇ ਬੁਲਾਇਆ ਇਸ ਜਗ੍ਹਾ ਦੇ ਵਿੱਚ, ਕਿਉਂਕਿ ਪਰਮੇਸ਼ਰ ਨੇ ਇਹਨਾਂ ਨੂੰ ਹਜ਼ੂਰੀ ਦੇ ਵਿੱਚ ਬੁਲਾਇਆ।
ਪਾਏਗਾ? ਜਾਣਾ ਵਾਪਸ? ਵਾਪਸ ਆਏਗਾ? ਕਿੰਨਾ ਵਿੱਚ ਆਏਗਾ ਵਾਪਸ? ਇਹਨਾਂ ਦੇ ਜਿੰਨੇ ਉਰੇ ਬੈਠੇ ਨੇਗੇ ਕਿਸੇ ਵਿੱਚ ਨਹੀਂ ਆਉਣਾ ਵਾਪਸ,
ਚੱਲ ਦੁਸ਼ਟ ਆਤਮਾ, ਚਲੋ ਉਖੜੋ। ਚਲੋ ਰੋਟੀ ਦੀਆਂ ਦੁਸ਼ਟ ਆਤਮਾ, ਚਲੋ ਉਖੜੋ, ਉਖੜੋ, ਉਖੜੋ।
ਠੀਕ ਹੈ? ਉਹਦੇ ਕੋਲ ਜਾ ਨਾ ਜਾ,
ਦੋਨਾਂ ਦੀਆਂ ਨੂੰ ਛੱਡ ਕੇ ਯੀਸ਼ੂ ਦੇ ਨਾਮ ਸੇ ਪਿਤਾ ਜੀ।
ਮੈਂ ਉਹ ਤੋਂ ਰੋਕਦਾ ਨਹੀਂ ਤੈਨੂੰ।
ਚੱਲ ਅੰਧਕਾਰ ਦੀਆਂ ਗੰਦੀਆਂ ਦੁਸ਼ਟ ਆਤਮਾ ਜੀ, ਚਲੋ ਗੰਦੀਆਂ ਦੁਸ਼ਟ ਆਤਮਾ, ਚਲੋ ਨਿਕਲੋ।
ਚੱਲ ਨਿਕਲੇ ਚੋਂ, ਕੰਨ ਫੜ ਔਰ ਨਿਕਲ ਜਾ।
ਚਲੋ ਤੇਰੀ ਸਾਰੀ ਪਾਵਰ ਪਿਤਾ ਜੀ ਐਸੇ ਟਾਈਮ ਮੇਰੇ ਸਾਹਮਣੇ ਪਿਤਾ ਜੀ, ਸਾਰੀਆਂ ਰੋਟੀ ਦੀਆਂ ਦੇਵੀ ਦੇਵਤੇ ਦੀਆਂ ਪਾਵਰਾਂ ਪਿਤਾ ਜੀ ਅੱਜ ਐਸੇ ਟਾਈਮ ਉਖੜ ਜਾਣ ਪਿਤਾ ਜੀ, ਜੋ ਦੁਕਾਨ ਨੂੰ ਫੜਨ ਵਾਲੀਆਂ ਗੰਦੀਆਂ ਆਤਮਾ ਪਿਤਾ ਜੀ।
ਚੱਲ ਨੱਕ ਫੜ ਲਾ ਨੀਚੇ, ਨਿਕਲ ਜਾ। ਇਹਨਾਂ 1 2 3 4 5 6 7, ਠੀਕ ਹੈ, 7 ਜਣੇ ਤੁਸੀਂ ਹੈ ਨਾ? ਕਿੰਨਾ? ਠੀਕ ਹੈ, ਇਹਨਾਂ ਦੇ ਵਿੱਚ ਨਹੀਂ ਆਉਣਾ ਸਾਰਿਆਂ 'ਚ।
ਚਲੋ ਆ ਜਾਓ, ਬਾਹਰ ਆ ਜਾਓ, ਚਲੋ ਆ ਜਾਓ ਬਾਹਰ।
ਚਲੋ ਉਹਨੇ ਜਾ ਨਾ ਜਾ, ਮੈਂ ਨਾ ਤੈਨੂੰ ਉਹਦੇ ਜਾਣ ਨੂੰ ਕਹਾਂ, ਨਾ ਮੈਂ ਤੈਨੂੰ ਆਉਣ ਨੂੰ ਕਹਾਂ।
ਚਲੋ ਮੈਂ ਦੇਖਦੀ ਹਾਂ ਆਤਮਾ ਦੇ ਵਿੱਚ।
ਚੱਲ ਲਾਟ ਹੋਈ,
ਚਲੋ ਆ ਜਾਓ, ਚਲੋ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਲਾਟ ਹੋਈ। ਚੱਲ ਯੀਸ਼ੂ ਕੇ ਨਾਮ ਨਿਕਲ, ਯੀਸ਼ੂ ਕੇ ਨਾਮ ਪੂਰਨ ਤੌਰ ਤੇ ਫ੍ਰੀ ਕਰ।
ਚਲੋ ਦੁਸ਼ਟ ਆਤਮਾ, ਚਲੋ ਆਓ ਬਾਹਰ ਯੀਸ਼ੂ ਦੇ ਨਾਮ ਸੇ। ਚਲੋ ਆ ਜਾਓ ਬਾਹਰ ਆ ਯੀਸ਼ੂ ਦੇ ਨਾਮ ਸੇ।
ਤੇਰਾ ਰਾਜ਼ ਖਤਮ ਹੋ ਚੁੱਕਿਆ।
ਚੱਲ ਸਿਰ ਘੁਮਾ ਕੇ ਬਾਹਰ ਆ ਦੁਸ਼ਟ ਆਤਮਾ।
ਆ ਜਾ, ਅੱਗੇ ਨੂੰ ਆ ਜਾ, ਪਾਂਥੀ ਮਾਰ, ਪਾਂਥੀ ਨਿਕਲ, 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 ਪਾਂਥੀ ਮਾਰ ਕੇ ਗਿਆ।
ਚੱਲ ਸਰੀਰ ਦਾ ਬਾਹਰ ਆ ਯੀਸ਼ੂ ਦੇ ਨਾਮ ਸੇ। ਚੱਲ ਬਾਹਰ ਆ।